Radha Soami Baba Ji ਦਾ ਲੋਹੜੀ ਅਤੇ ਮਾਘੀ ਸੰਦੇਸ਼। ਪਿਆਰੀ ਸਾਧ ਸੰਗਤ ਜੀ, ਲੋਹੜੀ ਅਤੇ ਮਾਘੀ ਸਿਰਫ ਤਿਉਹਾਰ ਨਹੀਂ, ਇਹ ਮਨੁੱਖ ਦੇ ਅੰਦਰ ਨਵੀਂ ਰੌਸ਼ਨੀ ਜਗਾਉਣ ਦੇ ਦਿਨ ਹਨ। ਇਹ ਦੋਵੇਂ ਪਵਿੱਤਰ ਦਿਹਾੜੇ ਸਾਨੂੰ ਸਿਖਾਉਂਦੇ ਹਨ ਕਿ ਜਿਵੇਂ ਬਾਹਰ ਮੌਸਮ ਬਦਲਦਾ ਹੈ, ਉਸੇ ਤਰ੍ਹਾਂ ਸਾਨੂੰ ਆਪਣੇ ਅੰਦਰ ਵੀ ਬਦਲਾਅ ਲਿਆਉਣਾ ਚਾਹੀਦਾ ਹੈ। ਲੋਹੜੀ, ਵਿਕਾਰਾਂ ਦਾ ਤਿਆਗ। ਲੋਹੜੀ ਦੀ ਅੱਗ ਸਾਨੂੰ ਯਾਦ ਦਿਲਾਉਂਦੀ ਹੈ ਕਿ ਜਿਵੇਂ ਪੁਰਾਣੀਆਂ ਸੁੱਕੀਆਂ ਟਾਹਣੀਆਂ ਸੜ ਕੇ ਨਵੀਂ ਊਰਜਾ ਪੈਦਾ ਕਰਦੀਆਂ ਹਨ, ਉਸੇ ਤਰ੍ਹਾਂ ਸਾਨੂੰ ਆਪਣੇ ਅੰਦਰ ਵਸ ਰਹੀਆਂ ਬੁਰਾਈਆਂ, ਕਾਮ, ਕ੍ਰੋਧ, ਲੋਭ, ਮੋਹ ਅਤੇ ਅਹੰਕਾਰ ਨੂੰ ਭਗਤੀ ਦੀ ਅੱਗ ਵਿੱਚ ਸਾੜ ਦੇਣਾ ਚਾਹੀਦਾ ਹੈ। ਜਦੋਂ ਇਹ ਬੁਰਾਈਆਂ ਸੜ ਜਾਂਦੀਆਂ ਹਨ, ਤਾਂ ਮਨ ਪਵਿੱਤਰ ਹੋ ਜਾਂਦਾ ਹੈ ਅਤੇ ਆਤਮਾ ਨੂੰ ਪਰਮਾਤਮਾ ਦੇ ਨੇੜੇ ਜਾਣ ਦਾ ਮੌਕਾ ਮਿਲਦਾ ਹੈ। ਮਾਘੀ, ਸਮਰਪਣ ਅਤੇ ਸ਼ੁੱਧਤਾ। ਮਾਘੀ ਦਾ ਦਿਹਾੜਾ ਸਾਨੂੰ ਤਿਆਗ ਅਤੇ ਸਮਰਪਣ ਦੀ ਸਿੱਖਿਆ ਦਿੰਦਾ ਹੈ। ਜਿਵੇਂ ਨਦੀਆਂ ਆਪਣੀ ਸਾਰੀ ਮਲਿਨਤਾ ਛੱਡ ਕੇ ਸਮੁੰਦਰ ਵਿੱਚ ਮਿਲ ਜਾਂਦੀਆਂ ਹਨ, ਉਸੇ ਤਰ੍ਹਾਂ ਮਨੁੱਖ ਨੂੰ ਵੀ ਆਪਣੇ ਮਨ ਦੀ ਮੈਲ ਦੂਰ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਸਮਰਪਿਤ ਹੋਣਾ ਚਾਹੀਦਾ ਹੈ। ਸਤਿਗੁਰੂ ਦੇ ਚਰਨ ਮਨੁੱਖ ਲਈ ਸਭ ਤੋਂ ਵੱਡਾ ਆਸਰਾ ਹਨ, ਜਿੱਥੇ ਆਤਮਾ ਨੂੰ ਸੱਚਾ ਸੁੱਖ ਅਤੇ ਸ਼ਾਂਤੀ ਮਿਲਦੀ ਹੈ। ਸੱਚੇ ਤਿਉਹਾਰ ਦਾ ਭਾਵ। ਬਾਬਾ ਜੀ ਕਹਿੰਦੇ ਹਨ ਕਿ ਸੱਚੀ ਲੋਹੜੀ ਉਹ ਹੈ ਜਿਸ ਦਿਨ ਮਨ ਦੇ ਅੰਦਰੋਂ ਵਿਕਾਰ ਸੜ ਜਾਣ, ਅਤੇ ਸੱਚੀ ਮਾਘੀ ਉਹ ਹੈ ਜਿਸ ਦਿਨ ਆਤਮਾ ਪ੍ਰਭੂ ਦੇ ਨਾਮ ਨਾਲ ਜੁੜ ਜਾਵੇ। ਜੇ ਅਸੀਂ ਸਿਰਫ ਰਸਮਾਂ ਨਿਭਾਈਏ ਪਰ ਮਨ ਅੰਦਰ ਬਦਲਾਅ ਨਾ ਲਿਆਈਏ, ਤਾਂ ਇਹ ਤਿਉਹਾਰ ਸਾਡੇ ਜੀਵਨ ਵਿੱਚ ਅਸਲੀ ਖੁਸ਼ੀ ਨਹੀਂ ਲਿਆ ਸਕਦੇ। ਸਾਧ ਸੰਗਤ ਜੀ, ਇਹਨਾਂ ਪਵਿੱਤਰ ਦਿਨਾਂ ਤੇ ਸਾਨੂੰ ਵਧੇਰੇ ਸਿਮਰਨ ਕਰਨਾ ਚਾਹੀਦਾ ਹੈ, ਸਤਨਾਮ ਦਾ ਜਾਪ ਕਰਨਾ ਚਾਹੀਦਾ ਹੈ ਅਤੇ ਪਿਆਰ ਨਾਲ ਸਭ ਨੂੰ ਆਪਣਾ ਬਣਾਉਣਾ ਚਾਹੀਦਾ ਹੈ। ਜਿੱਥੇ ਸਿਮਰਨ ਹੁੰਦਾ ਹੈ, ਉੱਥੇ ਮਨ ਸ਼ਾਂਤ ਹੋ ਜਾਂਦਾ ਹੈ ਅਤੇ ਅੰਦਰੋਂ ਡਰ, ਦੁੱਖ ਅਤੇ ਚਿੰਤਾ ਦੂਰ ਹੋ ਜਾਂਦੀ ਹੈ। ਇਹ ਦਿਨ ਸਾਨੂੰ ਇਹ ਵੀ ਯਾਦ ਦਿਲਾਉਂਦੇ ਹਨ ਕਿ ਮਨੁੱਖ ਦਾ ਸੱਚਾ ਧਰਮ ਮਨੁੱਖਤਾ ਹੈ। ਦੂਜਿਆਂ ਨਾਲ ਦਇਆ, ਪਿਆਰ ਅਤੇ ਮਿੱਠੀ ਬੋਲੀ ਨਾਲ ਪੇਸ਼ ਆਉਣਾ ਹੀ ਅਸਲ ਭਗਤੀ ਹੈ। ਜੋ ਮਨੁੱਖ ਦੂਜਿਆਂ ਦੇ ਦੁੱਖ ਨੂੰ ਆਪਣਾ ਸਮਝਦਾ ਹੈ, ਉਹੀ ਪ੍ਰਭੂ ਦੇ ਸਭ ਤੋਂ ਨੇੜੇ ਹੁੰਦਾ ਹੈ। ਅੰਤ ਵਿੱਚ ਬਾਬਾ ਜੀ ਸੰਗਤ ਨੂੰ ਅਸੀਸ ਦਿੰਦੇ ਹਨ ਕਿ ਤੁਹਾਡੇ ਜੀਵਨ ਵਿੱਚ ਲੋਹੜੀ ਦੀ ਅੱਗ ਸਾਰੀਆਂ ਬੁਰਾਈਆਂ ਸਾੜ ਦੇਵੇ ਅਤੇ ਮਾਘੀ ਦਾ ਪਵਿੱਤਰ ਪਾਣੀ ਤੁਹਾਡੇ ਮਨ ਨੂੰ ਸ਼ੁੱਧ ਕਰ ਦੇਵੇ। ਪ੍ਰਭੂ ਤੁਹਾਨੂੰ ਸਦਾ ਸੱਚ ਦੇ ਰਾਹ ਤੇ ਚਲਾਉਂਦਾ ਰਹੇ ਅਤੇ ਤੁਹਾਡੇ ਘਰਾਂ ਵਿੱਚ ਸ਼ਾਂਤੀ, ਪਿਆਰ ਅਤੇ ਖੁਸ਼ਹਾਲੀ ਬਣੀ ਰਹੇ। ਰਾਧਾ ਸੁਆਮੀ ਜੀ।